ਆਹ ਕਣਕ ਦੇ ਬੀਜ ਦੀ ਐਡ ਆ ਜਿਹੜੀ ਮੈਂ 10-12 ਦਿਨ ਪਹਿਲਾਂ ਸ਼ੂਟ ਕਰਕੇ ਆਇਆ ਸੀ, ਜਿਹਨੂੰ ਮੈਂ ਪਾਉਣ ਅੱਜ ਲੱਗਿਆ। ਅਸਲ ਦੇ ਵਿੱਚ ਇਹ ਕਣਕ ਤਾਂ ਵੱਢੀ ਜਾ ਚੁੱਕੀ ਆ, ਕੱਢੀ ਜਾ ਚੁੱਕੀ ਆ। ਰਾਮੂ ਵਾਲਾ ਪਿੰਡ ਹੈ, ਭਗਤੇ ਏਰੀਏ ਦਾ ਸੱਜਣੋ ਪਿੰਡ ਆ। ਇਹ ਉਹ ਪਿੰਡ ਹੈ ਜਿਹੜਾ ਬੀਜਾਂ ਦੇ ਵਿੱਚ ਬਹੁਤ ਮਹਾਰਤ ਰੱਖਦਾ। ਇਸ ਪਿੰਡ ਦੇ ਕਿਸਾਨ ਆ ਜਿਹੜੇ, ਜਿਨ੍ਹਾਂ ਨੇ ਇਸ ਬੀਜ ਨੂੰ ਪਿਛਲੇ ਸਾਲ ਬੀਜਿਆ ਤੇ ਬਹੁਤ ਚੰਗਾ ਝਾੜ ਰਿਹਾ, ਉਹ ਕਿਸਾਨਾਂ ਨੂੰ ਵੀ ਮਿਲਣਾ ਆਪਾਂ, ਕੰਪਨੀ ਵਾਲਿਆਂ ਨੂੰ ਵੀ ਮਿਲਾਂਗੇ, ਜਿਨ੍ਹਾਂ ਨੇ ਐਗਤੀ ਲਾਇਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਤੰਗੀਆਂ ਆਉਂਦੀਆਂ, ਕੀ ਇਹਦੇ 'ਚ ਘਾਟਾਂ ਏ, ਕਿੰਨਾ ਪਾਣੀ ਲੈਂਦੀ ਆ, ਕਿੰਨਾ ਟਾਈਮ ਲੈਂਦੀ ਆ ਇਹ ਕਣਕ। ਆਪਾਂ ਸਾਰੀ ਗੱਲਬਾਤ ਕਰਾਂਗੇ ਸੱਜਣੋ, ਕਿਸਾਨਾਂ ਨੂੰ ਮਿਲ। ਲੈ ਵੀ ਸੱਜਣੋ, ਗ੍ਰੀਨ ਲਾਈਨ ਸੀਡ ਵਾਲਿਆਂ ਦੀ ਅੱਜ ਇੱਕ ਕਿਸਾਨ ਮਿਲਣੀ ਰੱਖੀ ਹੋਈ ਆ ਪਿੰਡ ਰਾਮੂ ਵਾਲਾ। ਪਿੰਡ ਰਾਮੂ ਵਾਲੇ ਬਾਰੇ ਮੈਂ ਤੁਹਾਨੂੰ ਮਾੜੀ ਜਿਹੀ ਜਾਣਕਾਰੀ ਦੇ ਦਿਆਂ ਕਿ ਪਿੰਡ ਰਾਮੂ ਵਾਲਾ ਜਿਹੜਾ ਭਗਤੇ ਏਰੀਏ ਦਾ ਪਿੰਡ ਆ ਰਾਮੂ ਵਾਲਾ। ਅਸਲ 'ਚ ਰਾਮੂ ਵਾਲੇ ਪਿੰਡ ਪੰਜਾਬ ਦੇ ਵਿੱਚ ਕਾਫੀ ਆ। ਇਹ ਰਾਮੂ ਵਾਲਾ ਪੰਜਾਬ ਦਾ ਇੱਕ ਸਿਰਕੱਢ ਪਿੰਡ ਆ, ਜਿੱਥੇ ਹਮੇਸ਼ਾ ਚੰਗੇ ਬੀਜਾਂ ਤੇ ਸੋਧ ਹੁੰਦੀ ਆ, ਚੰਗੇ ਬੀਜਾਂ ਨੂੰ ਕੰਪਨੀਆਂ ਇਸ ਪਿੰਡ ਨੂੰ ਚੁਣਦੀਆਂ। ਇਸ ਪਿੰਡ ਦੇ ਕਿਸਾਨ ਆ ਜਿਹੜੇ, ਉਹ ਆਮ ਪਿੰਡਾਂ ਦੇ ਕਿਸਾਨਾਂ ਨਾਲੋਂ ਇਸ ਕਰਕੇ ਐਡਵਾਂਸ ਆ ਕਿ ਉਹ ਨਵੇਂ ਬੀਜ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲਦੇ ਆ। ਜੇ ਇੱਥੋਂ ਦੀ ਬਰਸੀਨ ਦਾ ਬੀਜ ਦੀ ਗੱਲ ਕਰੋ, ਸਰੋਂ ਦੇ ਬੀਜ ਦੀ ਗੱਲ ਕਰੋ, ਤਾਂ ਰਾਮੂ ਵਾਲੇ ਦਾ ਜਿਹੜਾ ਬੀਜ ਆ ਉਹ ਤਕਰੀਬਨ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਇੱਥੋਂ ਸ਼ੁਰੂ ਹੋ ਕੇ ਬੀਜਿਆ ਜਾਂਦਾ। ਮੈਂ ਤੁਹਾਨੂੰ ਪਿੰਡ ਬਾਰੇ ਜਾਣਕਾਰੀ ਦੇ ਰਿਹਾ ਵੀ ਕਿਹੜੇ ਪਿੰਡ ਦੇ ਵਿੱਚ ਖੜਾ। ਮਤਲਬ ਇਹ ਪਿੰਡ ਦੇ ਜਿੰਨੇ ਆ ਕਿਸਾਨ ਖੜੇ ਆ ਨਾ, ਇਹਨਾਂ ਨੂੰ ਤੁਸੀਂ ਛੋਟਾ ਮੋਟਾ ਬੀਜ ਆ ਜਿਹੜਾ ਉਹ ਹਜਮ ਨਹੀਂ ਕਰਵਾ ਸਕਦੇ ਵੀ ਉਹੀ ਕੋਈ ਤੁਰਿਆ ਆਉਂਦਾ ਦੋ ਪੈਕਟ ਬਿਜਵਾ ਗਿਆ, ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਮਤਲਬ ਕਿਸਾਨ ਆ ਜਿਹੜੇ ਉਹ ਆਮ ਪਿੰਡਾਂ ਨਾਲੋਂ ਜ਼ਿਆਦਾ ਸੂਝਵਾਨ ਕਿਸਾਨ ਆ। ਇਹਨਾਂ ਕੋਲੇ ਆਇਆ ਤੇ ਪਿਛਲੀ ਵਾਰ ਇਹਨਾਂ ਨੇ ਇੱਕ ਕਣਕ ਬੀਜਦੇ ਆ ਬਾਈ ਹੁਣੀ, ਕਣਕ ਦੇ ਬੀਜਦੇ 30-40 ਕਿੱਲੇ ਤੇ ਕਣਕ ਪ੍ਰਵਾਨ ਹੁੰਦੀ ਆ ਪਿੰਡ ਨੂੰ। ਉਹ ਕਣਕ ਦੇ ਬੀਜ ਤੇ ਗੱਲਬਾਤ ਕਰਨ ਵਾਸਤੇ ਆਪਾਂ ਇਕੱਠੇ ਹੋਏ ਆ। ਮੇਰੇ ਨਾਲ ਗ੍ਰੀਨ ਲਾਈਨ ਕੰਪਨੀ ਵਾਲੇ ਮੁੰਡੇ ਵੀ ਹੈਗੇ ਆ ਤੇ ਪਹਿਲਾਂ ਕੰਪਨੀ ਤਾਂ ਚੰਗਾ ਕਹੂਗੀ ਕਿਉਂਕਿ ਉਹਨਾਂ ਨੇ ਤਾਂ ਬੀਜ ਵੇਚਣਾ, ਪਰ ਕਿਸਾਨ ਕੀ ਕਹਿੰਦਾ ਜਿਹਨੇ ਲਾਈ ਸੀ, ਸਭ ਤੋਂ ਪਹਿਲਾਂ ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਬਾਈ, ਤੁਹਾਡਾ ਨਾਂ ਕੀ ਹੈ?
ਹਰਕ੍ਰਿਸ਼ਨ ਜੀ।
ਹਰਕ੍ਰਿਸ਼ਨ ਬਾਈ, ਪਿਛਲੇ ਸਾਲ ਤੁਸੀਂ ਕਿੰਨੇ ਕਿੱਲੇ ਲਾਉਨੇ ਆ ਆਹ ਕਣਕ ਦੇ?
40 ਕਿੱਲੇ ਲਾਏ ਸੀ ਮੈਂ।
40 ਕਿੱਲੇ ਤੁਸੀਂ ਕਣਕ ਦੇ ਲਾਏ ਆ?
ਹਾਂਜੀ।
ਕੀ ਝਾੜ ਰਿਹਾ?
ਸਾਡੀ
ਠੇਕਾ ਚੜਾਉਣ ਵਾਲਾ ਕੇਸ ਨਾ ਕਰਦੀਂ ਬਾਈ।
ਠੇਕਾ ਚੜਾਉਣ ਵਾਲੀ, ਅਸੀਂ ਵੀ ਠੇਕੇ ਦੀ ਵਾਹੁਣੇ ਆ ਪੈਲੀ।
ਅੱਛਾ, ਫੇਰ ਠੀਕ।
ਜਮਾਂ ਠੇਕੇ ਦੀ ਕਰਦੇ ਆ, ਠੇਕਾ ਚੜਾਉਣ ਵਾਲੀ ਗੱਲ ਨਹੀਂ ਹੈਗੀ ਕੋਈ। ਤੇ 40 ਕਿੱਲੇ ਅਸੀਂ ਲਾਏ ਸੀਗੇ।
ਜੀ।
65 ਤੋਂ 68 ਮਣ ਸਾਡੀ ਕਣਕ ਮੰਡੀ ਦੇ ਵਿੱਚ ਤੁਲੀ ਸੀਗੀ।
ਮਤਲਬ ਸਾਰਿਆਂ ਦੀ ਜੇ ਆਪਾਂ ਐਵਰੇਜ ਪਾਈਏ 65 ਤੋਂ 68 ਮਣ ਦਾ ਕੀ ਮਤਲਬ ਆ ਵੀ ਕੁਛ 5 ਕਿੱਲਿਆਂ ਦੀ ਘਾਟ ਗਈ।
ਵੀ ਬਸ ਤੁਸੀਂ ਕੁਛ ਕੋਈ ਬਾਹਰ ਨਰਮ ਰੱਖ ਲਓ, ਕੋਈ ਪਾਣੀ ਨਰਮ ਰੱਖ ਲਓ, ਕੋਈ ਜ਼ਮੀਨ ਦਬ ਗਈ ਵਿੱਚੋਂ।
65 ਤੋਂ 68 ਦਾ ਮਤਲਬ ਆਪਾਂ ਇਹ ਕਹਿ ਲਈਏ
ਬਸ 65 ਮਣ ਦੀ ਸਾਰੀ ਆ ਰੱਖ ਲਓ, ਉਸ ਤੋਂ ਵੀ 65 ਮਣ ਪਈ ਆ ਆਪਣੀ ਸਾਰੀ।
ਵੀ 65 ਤੋਂ 68 ਨਾ ਕਹੀਏ, 65 ਹੀ ਕਹਿ ਦਈਏ।
65 ਹੀ ਕਹੋ ਬਸ, 65 ਮਣ ਹੀ ਕਹੋ।
65 ਕਹਿ ਦਈਏ।
ਹਾਂਜੀ,
ਤਾਂ ਪਿਛਲੀ ਵਾਰ ਥੋੜਾ ਜਿਹਾ ਕਣਕ ਦੇ ਝਾੜ ਵੀ ਨਰਮ ਦਾ ਨਰਮ ਸੀਗਾ ਵੀ ਮਤਲਬ 50 ਵਾਲਿਆਂ ਨੂੰ ਵੀ ਲੋਕਾਂ ਨੇ ਬੈਸਟ ਮੰਨਿਆ।
ਬਹੁਤ ਜ਼ਿਆਦਾ ਨਰਮ ਸੀਗੇ ਜੀ। ਹਾਂਜੀ ਹਾਂਜੀ, ਆਪਣੀ ਹਾਂਜੀ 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 ਹਾਂਜੀ।
ਤਾਂ ਪਿਛਲੀ ਵਾਰ ਇਹ ਰਿਹਾ, ਐਤਕੀ ਕਿੰਨੇ ਕਿੱਲੇ ਲਾਏ ਆ?
ਹਾਂਜੀ, ਐਤਕੀ ਮੇਰੇ 60 ਕਿੱਲੇ ਜੀ,
ਮਤਲਬ ਤੁਸੀਂ ਇਸੇ ਬੀਜ ਦੇ 60 ਲਾਤੇ?
60 ਕਿੱਲੇ ਲਾਏ ਜੀ। ਮੈਂ ਪਹਿਲੀ ਵਾਰ ਵੀ 40 ਲਾਏ ਸੀਗੇ, ਮੈਨੂੰ ਕਹਿੰਦੇ ਕਿੱਲਾ 2 ਕਿੱਲੇ ਲਾ ਲਓ, ਮੈਂ ਇਕੱਠੇ ਹੀ ਲਾਵਾਂ, ਕੋਈ ਚੱਕਰ ਨਹੀਂ ਗਾ।
60 ਲਾਤੇ।
40 ਕਿੱਲੇ ਲਾਏ ਸੀ ਪਹਿਲਾਂ ਵੀ ਆਪਾਂ।
ਇਹ ਕਿਹੜਾ ਬੀਜ ਕਿਹੜਾ ਹੈ, ਇਹਦਾ ਨਾਂ ਕੀ ਹੈ?
2272 ਜੀ,
ਇਹ 2272 ਹੈਗਾ ਗ੍ਰੀਨ ਲਾਈਨ ਵਾਲਿਆਂ ਦਾ।
ਗ੍ਰੀਨ ਲੈਂਡ ਦਾ ਜੀ।
ਮਾੜਾ ਜਿਹਾ ਹੁਣ ਆਪਾਂ ਕੰਪਨੀ ਵਾਲਿਆਂ ਨੂੰ ਪੁੱਛ ਲਈਏ।
ਹਾਂਜੀ ਹਾਂਜੀ,
ਲੈ ਬਾਈ ਐਂ ਕਰੋ, ਮੈਂ ਛਿੱਟੇ ਲਿਆਵਾਂ ਤੋੜ ਕੇ, ਫਿਰ ਇਹੀ ਆ ਹੱਲ ਹੈ ਨਾ?
ਹਾਂਜੀ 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 ਹਾਂਜੀ।
ਛਿੱਟੇ ਲੈ ਕੇ ਤੋੜ ਕੇ। ਤਾਂ ਕੋਈ ਵੀ ਇਹਨਾਂ ਚੋਂ ਕੋਈ ਵੀ ਛਿੱਟਾ ਤੋੜ ਸਕਦਾ ਮੈਂ?
ਕੋਈ ਵੀ ਤੋੜ ਸਕਦੇ।
ਮੈਂ ਕੋਈ ਵੀ ਛਿੱਟੇ ਤੋੜ ਕੇ ਲਿਆਵਾਂ। ਲੈ ਇੱਕ ਬਾਹ ਤੋੜ ਲੈਨੇ ਆ, ਮੜੁੱਕੀ ਪਈ ਆ ਹਨਾ ਉਹ, ਵੈਸੇ ਕੜਕ ਕੜਕ ਟੁੱਟਦੇ ਆ ਛਿੱਟੇ। ਇਹ ਇੱਕ ਆਪਾਂ ਤੋੜ ਲੈਨੇ ਆ। ਹੁਣ ਇਹਨਾਂ ਦੇ ਵਿੱਚੋਂ ਆਪਾਂ ਜਿਵੇਂ ਉਹ ਬਜ਼ੁਰਗ ਨਹੀਂ ਕੱਢਦੇ ਹੁੰਦੇ ਹਿਸਾਬ ਕਿਤਾਬ, ਆਪਾਂ ਤੁਹਾਡਾ ਲੇਖਾ ਹੀ ਕਰ ਲੈਨੇ ਆ ਪੂਰਾ ਹੀ, ਹਨਾ?
ਹਾਂਜੀ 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 ਹਾਂਜੀ।
ਆਹ ਭੋਰਦੀ ਆ ਛਿੱਟਾ, ਇੱਕ ਦਾਣਾ ਡਿੱਗ ਪਿਆ ਉਧਰ। ਲੈ ਵੀ ਸੋਹਣਿਆ ਸੱਜਣਾ, ਹੁਣ ਆਪਾਂ ਤੇਰਾ ਹਿਸਾਬ ਕਿਤਾਬ, ਕਿੰਨੇ ਦਾਣੇ ਬਾਈ ਨਿਕਲਣੇ ਚਾਹੀਦੇ ਤਾਂ ਕਿੰਨੇ ਮਣ ਝਾੜ ਹੋ ਜਾਂਦਾ
ਇਹਦੇ ਦਾਣਿਆਂ ਦੇ ਆਏ ਆ ਨਾ, ਮੱਖੀ ਦੀ ਗੱਲ ਕਰੀਏ ਤਾਂ ਆਮ 4 ਤੋਂ 5 ਦਾਣੇ ਨਿਕਲਦੇ ਆ ਜੀ।
ਮੱਖੀ ਦੇ ਵਿੱਚੋਂ?
ਹਾਂਜੀ, ਤੇ ਕਈਆਂ ਚੋਂ 3 ਵੀ ਤਿਆਰ ਹੁੰਦੇ ਆ, ਕਈਆਂ ਚੋਂ 4, ਕਈਆਂ ਚੋਂ 5 ਵੀ ਤਿਆਰ ਹੋ ਜਾਂਦੇ ਆ। ਉਹ ਬਾਕੀ ਮੌਸਮ ਤੇ ਥੋੜਾ ਜਿਹਾ ਡਿਪੈਂਡ ਕਰਦਾ।
ਤੇ ਇਹ ਤੇ ਹੁਣ ਹੜੱਬਾ ਲੱਗ ਗਏ, ਇਹ ਤਾਂ ਬਾਹਲੇ ਦਾਣੇ ਉਧਰ ਚਲੇ ਗਏ। ਦਾਣਾ ਤਾਂ ਨਹੀਂ ਚਲਾ ਗਿਆ ਕੋਈ?
ਨਹੀਂ ਨਹੀਂ,
ਮੱਖੀ ਚ ਕੋਈ ਆ ਕੋਈ, ਹਨਾ?
ਮੱਖੀ ਹੈ।
ਚਲ ਇੱਕ ਤਾਂ ਤੈਨੂੰ ਮਾਫ ਕਰ ਦਿਆਂਗੇ, ਐਂ ਤਾਂ ਦਾਣਾ ਸੀ। ਚਲੋ ਗਿਣੋ।
ਤੁਸੀਂ ਆਪ ਹੀ ਗਿਣੋ, ਤਸੱਲੀ ਕਰੋ ਆਪਦੀ।
ਖਿੰਡ ਜੇ ਗਏ ਯਾਰ, ਫੇਰ ਕੋਈ ਗੱਲ ਨਹੀਂ, ਕਰੀਏ ਸ਼ੁਰੂ।
ਹਾਂਜੀ।
ਦੋ ਦੋ ਕਰੀ ਜਾਵਾਂ। 2 4 6 8 10 11 13 14 15 16 17 18 19 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 53, 54, 55, 56, 57, 58, 59, 60, 61, 62, 63, 64, 65, 66, 67, 68, ਆਏ ਹਾਏ, 69 ਤੇ 70 ਤੇ 71, 72, 73, 74, 75, 76 ਤੇ 77। ਇੱਕ ਅੱਧੇ ਦਾਣੇ ਦਾ ਮੇਰਾ ਪਰੇ ਉਰੇ ਵੀ ਹੋ ਗਿਆ ਹੋਊਗਾ, ਹਨਾ? ਹਾਂ ਵੀ ਮਤਲਬ 74, 75 ਦਾਣੇ ਆ। ਕਿੱਧਰ ਉੱਠ ਗਿਆ ਗੱਭਰੂ? ਕਿੰਨੇ ਇੰਨੇ ਕੀ ਨਿਕਲਦੇ ਆ?
ਕਿੰਨੇ ਨਿਕਲੇ ਜੀ?
ਇਹ ਮਤਲਬ ਇੱਕ ਅੱਧੇ ਦਾਣੇ ਦਾ ਮੈਥੋਂ, ਹਾਂ।
ਹਾਂਜੀ।
75, 76 ਦਾਣੇ ਆ। ਹਾਂ, ਇੰਨੇ ਦਾਣੇ ਨਿਕਲੇ ਆ। ਕਿੰਨੇ ਚਿਰ ਦੀ ਫਸਲ ਆ ਇਹ?
ਇਹ ਫਸਲ ਜਿਵੇਂ ਨਵੰਬਰ ਤੋਂ ਲੈ ਕੇ ਵੀ ਜਿਵੇਂ ਆਪਾਂ ਗੱਲ ਕਰੀਏ, ਇਹ ਨਰਮੇ ਵਾਲੇ ਵਾਹਣ 'ਚ ਵੀ ਕਾਮਯਾਬ ਆ।
ਜੀ।
ਨਵੰਬਰ, ਦਸੰਬਰ, ਜਨਵਰੀ 'ਚ ਵੀ ਬਿਜਾਈ ਅਸੀਂ ਕਰਾਈ ਆ ਫਾਜ਼ਿਲਕਾ ਦੇ ਕੋਲੇ।
ਜੀ।
ਉਹਦੇ ਵੀ ਵਧੀਆ, ਕੱਦ ਵੀ ਠੀਕ ਆ।
ਜੀ।
ਤੇ ਬੱਲੀ ਵੀ ਬਹੁਤ ਵਧੀਆ। ਬਾਕੀ ਝਾੜ ਤੋਂ ਹੁਣ ਪਤਾ ਲੱਗ ਜੂਗਾ ਉਹਨਾਂ ਦੇ।
ਹਾਂ ਵੀ ਮਤਲਬ ਦੁਬਾਰਾ
ਅਗੇਤੀ ਪਛੇਤੀ ਦੋਨਾਂ 'ਚ ਹੀ ਕਾਮਯਾਬ ਹੈ ਇੱਕ।
ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲੇ ਇਸ ਬੀਜ ਨੂੰ ਪਹੁੰਚੇ?
ਇਹ ਤੀਜਾ ਸੀਜ਼ਨ ਹੋ ਗਿਆ ਜੀ ਆਪਣੇ।
ਤੀਸਰਾ ਸੀਜ਼ਨ ਹੋ ਗਿਆ ਜਦੋਂ ਗ੍ਰੀਨ ਲਾਈਨ ਇਹ ਤੇ ਕੰਮ ਕਰ ਰਿਹਾ।
ਹਾਂਜੀ ਹਾਂਜੀ, ਰਿਸਰਚ ਹੋਈ ਜਾਂਦੀ ਹੈ।
ਜਦੋਂ ਹੁਣ ਮਤਲਬ ਕਹਿਣ ਤੋਂ ਭਾਵ ਕਿਸਾਨਾਂ ਤੱਕ ਪਹੁੰਚੀ ਨੂੰ ਇਹਨੂੰ ਦੂਸਰਾ ਸਾਲ ਹੀ ਆ?
ਹਾਂਜੀ ਹਾਂਜੀ।
ਕਿਸਾਨਾਂ ਤੱਕ ਪਹੁੰਚੀ ਨੂੰ ਇਸ ਨੂੰ?
ਹਾਂ, ਪਿਛਲੇ ਸਾਲ ਵੀ ਰਿਸਰਚ ਸੀਗੀ, ਇਸ ਸਾਲ ਵੀ ਇਹਨਾਂ ਨੂੰ ਰਾਮੂ ਵਾਲੇ ਇਹਨਾਂ ਨੇ ਪੂਰੀ ਮੰਗ ਕੀਤੀ, ਇਹਨਾਂ ਦਾ ਚੰਗਾ ਝਾੜ ਨਿਕਲਿਆ।
ਜੀ।
ਫਿਰ ਅਸੀਂ ਇੱਥੇ ਲਵਾਇਆ, ਹੁਣ ਪੰਜਾਬ, ਹਰਿਆਣਾ, ਰਾਜਸਥਾਨ ਸਾਰੇ ਏਰੀਏ 'ਚ ਲਵਾਈ ਆ। ਜਿਵੇਂ ਰੇਤਲੀ ਮਿੱਟੀ ਹੋ ਗਈ, ਭਾਰੀ ਜ਼ਮੀਨ ਹੋ ਗਈ, ਹਲਕੀ ਹੋ ਗਈ, ਸ਼ੋਰੇ ਵਾਲੀ ਪੈਲੀ ਹੋ ਗਈ।
ਜੀ, ਕਾਹ ਚ ਕਾਮਯਾਬ ਜ਼ਿਆਦਾ?
ਇਹ ਗੱਲ ਕਰੀਏ ਤਾਂ ਵੀ ਚੰਗਾ ਵਾਹਣ, ਭਾਰਾ ਡਾਕਰ ਜਿਹੜੀ ਜ਼ਮੀਨ ਆ, ਉਹਦੇ 'ਚ ਤਾਂ ਝਾੜ ਮੈਕਸੀਮਮ ਜ਼ਿਆਦਾ ਹੋਣਾ ਹੀ ਹੋਣਾ ਜੀ।
ਇਹ ਤਾਂ ਕੋਈ ਕੁਦਰਤੀ ਗੱਲ ਆ।
ਹਾਂਜੀ, ਜੇ ਕਿ ਮੰਨ ਲਓ ਪਛੇਤੀ ਆ, ਜਿਵੇਂ ਨਰਮੇ ਵਾਲੀ ਬੈਲਟ ਲਾ ਲਈਏ ਫਾਜ਼ਿਲਕਾ ਏਰੀਏ 'ਚ, ਉਹ ਸਾਡੇ ਜਨਵਰੀ 'ਚ ਬਿਜਾਂਦ ਹੁੰਦੀ ਆ, ਕਈ ਕਿਸਾਨ ਕਰਦੇ ਆ, ਉਹਨਾਂ ਦਾ ਵੀ ਝਾੜ ਵੀ ਮੰਨ ਲਓ 55, 57, 58 ਤਾਈਂ ਵੀ ਨਿਕਲਦਾ ਉਹਦਾ।
ਜੀ। ਬਾਈ, ਬਿਮਾਰੀ ਬਮੂਰੀ ਦਾ ਕੀ ਰਿਹਾ? ਕੋਈ ਉੱਲੀ ਕੋਈ, ਤੁਸੀਂ ਪਿਛਲੇ ਸਾਲ ਵਰਤੀ ਹੈ ਤੇ ਤੁਸੀਂ ਦੱਸੋ ਬਿਮਾਰੀ ਦਾ।
ਕੋਈ ਫੰਗੀਸਾਈਡ ਨਹੀਂ ਜ਼ਿਆਦਾ ਆਇਆ ਜੀ।
ਜੀ।
ਆਪਾਂ ਨਾਰਮਲ ਸਪਰੇਅ ਹੀ ਕਰੀਆਂ, ਤੇਲੇ ਤੋਂ ਵੀ ਨਾਰਮਲ ਹੀ ਪਾਈਆਂ ਗਈਆਂ।
ਜੀ। ਠੀਕ ਆ।
ਤੇ ਪਾਣੀ ਧਾਣੀ ਵੀ ਤਿੰਨ ਲਾਏ ਹੈਗੇ ਵਧੀਆ।
ਇਹ ਡਿੱਗੀ ਤਾਂ ਹੈ ਨਹੀਂ ਗੀ, ਨਾ ਡਿੱਗਣ ਦਾ ਕਾਰਨ ਕੀ ਮੰਨਦੇ ਆ? ਮਤਲਬ
ਵੀਰੇ, ਨਾੜ ਬਾਹਲਾ ਚੰਗਾ ਜੀ ਥੱਲਿਓਂ, ਤੇ ਬਾਕੀ ਥੋੜੀ ਹਰੀ ਵੀ ਰਹਿੰਦੀ ਹੈਗੀ ਥੱਲੇ ਤੋਂ ਇਹ।
ਠੀਕ ਆ।
ਹਾਂ, ਵੀ ਐਂ ਇੱਕਦਮ ਥੋੜਾ ਸੋਕਾ ਨਹੀਂ ਮੰਨਦੀ ਗੀ।
ਜੀ।
ਵੀ ਹੈਲਦੀ ਨਹੀਂ ਪੂਰੀ।
ਨਹੀਂ, ਪਿਛਲੇ ਸਾਲ ਤੇਰੇ ਕਿੰਨੇ ਕਿੱਲੇ ਡਿੱਗ ਪਏ ਸੀ ਤੇ ਕਿੰਨੇ ਕਿੱਲੇ ਖੜੇ ਰਹੇ?
ਮੇਰੇ 40 ਕਿੱਲੇ ਹੀ ਕਣਕ ਦੇ ਖੜੇ ਸੀਗੇ ਜੀ।
ਜੇ ਕਣਕ ਖੜੀ ਰਹੂਗੀ ਤਾਂ 5 ਮਣ ਮੂਹਰੇ ਰਹੂਗੀ ਉਹ।
ਰਹਿੰਦੀ ਰਹਿੰਦੀ ਜੀ ਬਿਲਕੁਲ।
ਨਹੀਂ, ਮਤਲਬ ਚੇਤ ਚ ਪਾਣੀ ਲਾਇਆ ਸੀ ਉਹਨੂੰ?
ਚੇਤ 'ਚ ਵੀ ਜਾ ਕੇ ਪਾਣੀ ਲਾਇਆ ਜੀ, ਤਿੰਨ ਪਾਣੀ ਲਾਏ ਹੈਗੇ।
ਅੱਛਾ।
ਵਿਚਾਲ ਦੀ ਇੱਕ ਵਾਰੀ ਮੀਂਹ ਪੈ ਗਿਆ ਸੀਗਾ, ਚਾਰ ਹੀ ਲਾ ਕੇ ਪਾਣੀ ਤਾਂ ਸਮਝ ਲਓ।
ਤੇ ਇਹ ਮਗਰਲਾ ਪਾਣੀ ਲੱਗਣ ਨਾਲ ਡਿੱਗੀ ਨਹੀਂ?
ਨਹੀਂ ਡਿੱਗੀ ਜੀ, ਮੀਂਹ ਹਨੇਰੀ ਨਹੀਂ ਆਇਆ ਉਦੋਂ।
ਕਿੰਨਾ ਬੀ ਪਿਆ ਕੇ ਕਿੰਨਾ?
32 ਕਿਲੋ ਜੀ।
32 ਕਿਲੋ?
ਹਾਂਜੀ, 20 32 ਕਿਲੋ।
32 ਕਿਲੋ ਬੀ ਪਾ ਕੇ। ਜਿਹੜੀ ਆਹ ਕਣਕ ਆ, ਇਹ ਕਦੋਂ ਦੀ ਲੱਗੀ ਹੋਈ ਆ ਬਾਈ ਇਹ? ਜਿੰਦਰ, ਜਿੰਦਰ, ਤੇਰੀ ਲਾਈ ਵੀ ਆ ਨਾ ਕਣਕ ਇਹ? ਆ ਜਾ, ਆ ਜਾ, ਐਂ ਕਾਹਨੂੰ ਕਰਦਾ ਯਾਰ, ਪਿੰਡ ਦਾ ਬੰਦਾ ਯਾਰ, ਤੂੰ ਪਿੱਛੇ ਹਟੀ ਜਾਂਦਾ। ਕਦੋਂ ਦੀ ਲੱਗੀ ਆ ਇਹ? ਇਹ ਕਦੋਂ ਦੀ ਲੱਗੀ?
ਇਹ 20 ਦਸੰਬਰ ਨੂੰ ਬੀਜੀ।
ਮਤਲਬ ਇਹ ਤਾਂ ਗੇਤਿਆਂ 'ਚ ਹੀ ਆ ਗਈ ਹੈ ਨਾ?
ਹਾਂ, ਗੇਤਿਆਂ 'ਚ ਪੂਰੀ।
ਗੇਤਿਆਂ 'ਚ ਹੀ ਆ ਗਈ।
ਗੇਤਿਆਂ 'ਚ ਲਾਈ।
ਬਸ ਹੁਣ ਇਹ ਕਦੋਂ ਕੁ ਤੱਕ ਵੱਢੀ ਜਾਊਗੀ, ਕਿੱਦੇ ਤੱਕ ਵੱਢੀ ਜਾਊਗੀ?
ਬਸ 5-7 ਦਿਨਾਂ 'ਚ ਵੱਢ ਦਾਂਗੇ।
5-4 ਦਿਨਾਂ ਦੇ ਵਿੱਚ ਵੱਢੀ ਜਾਊਗੀ। ਕਿਵੇਂ ਲੱਗਦਾ ਤੈਨੂੰ, ਕਿਉਂਕਿ ਤੂੰ ਵੀ ਹੁਣ ਵਾਹਵਾ ਖੇਤੀ ਕਰਦਾ, ਤੈਨੂੰ ਕਿਵੇਂ ਲੱਗਦਾ, ਮਨ ਜਿਹਾ ਖੁਸ਼ ਹੈ?
ਮਾੜਾ ਮੋਟਾ। ਇਹ ਜਿਹੜੇ ਹਿਸਾਬ ਨਾਲ ਖੜੀ ਹੈ, ਉਸ ਹਿਸਾਬ ਨਾਲ ਸਾਨੂੰ ਐਂ ਉਮੀਦ ਆ ਵੀ ਇਹ ਚੰਗਾ ਝਾੜ ਦੇ ਕੇ ਜਾਊ।
ਗੁੱਲੀ ਡੰਡਾ ਵੈਸੇ ਤੇਰਾ, ਇਹ ਤੇਰੀ ਮਿਹਨਤ ਆ ਵੀ ਗੁੱਲੀ ਡੰਡਾ ਤੇਰਾ ਫੁੱਲ ਕੰਟਰੋਲ ਆ।
ਹਾਂ, ਗੁੱਲੀ ਡੰਡਾ ਹੈ ਬਰਸੀਨ ਵਾਲਾ
ਡੰਡਾ ਆਪਣਾ ਕਾਰਨ ਵੀ ਹੈ ਬਾਈ।
ਹਾਂ, ਆਪ ਤੋਂ ਇੱਥੇ ਬਰਸੀਨਾਂ ਦਾ ਇੱਥੇ ਬੀਜਦੇ ਆ।
ਇਹਦੇ 'ਚ ਪਹਿਲਾਂ ਬਰਸੀਨ ਲੱਗਿਆ ਸੀ ਪਰ।
ਗੁੱਲੀ ਡੰਡੇ ਦੇ ਤਾਂ ਰਾਹਤ ਉਹ ਚੀਜ਼ ਦੀ ਹੈ।
ਹਾਂ।
ਵੀ ਗੁੱਲੀ ਡੰਡਾ ਇੱਥੇ ਤੁਹਾਡੇ ਹੁੰਦਾ ਹੀ ਨਹੀਂ।
ਫਸਲੀ ਚੱਕਰ ਉਹ ਟੁੱਟ ਜਾਂਦਾ ਨਾ ਉਹਦਾ ਲੱਟ।
ਹਾਂ, ਉਹ ਵੱਢੀ ਜਾਂਦਾ ਨਾ, ਨਾਲ ਦੀ ਨਾਲ ਵੱਢਿਆ ਜਾਂਦਾ।
ਬਰਸੀਨ ਦੇ ਨਾਲ ਦੇ ਨਾਲ ਗੁੱਲੀ ਡੰਡਾ ਵੱਢਿਆ ਜਾਂਦਾ।
ਹਾਂ।
ਤੇ ਮਗਰੋਂ ਫੁੱਟਣੋਂ ਹਟ ਜਾਂਦਾ, ਉਹਦੇ ਕਰਕੇ ਇਹਦੇ 'ਚ ਗੁੱਲੀ ਡੰਡਾ ਹੈ।
ਗੁੱਲੀ ਡੰਡਾ ਇਹਦੇ ਦੇ ਵਿੱਚ ਤਾਂ ਕਰਕੇ ਕੰਟਰੋਲ ਆ।
ਹਾਂ।
ਤੇ ਝਾੜ, ਮਤਲਬ ਕਹਿਣ ਤੋਂ ਭਾਵ ਇਹ ਆ ਵੀ ਤੁਸੀਂ ਮੰਨਦੇ ਆ ਵੀ ਬੀ ਪਾਸ ਆ?
ਹਾਂ, ਬੀ ਪਾਸ ਆ।
ਫੇਰ ਹੀ ਆਪਾਂ ਕਹਿ ਸਕਦੇ ਕਿਸੇ ਹੋਰ ਜ਼ਿਮੀਂਦਾਰ ਨੂੰ ਵੀ ਗ੍ਰੀਨ ਲਾਈਨ ਵਾਲਾ ਤੋਂ ਖਰੀਦ ਲਓ।
ਸਹੀ ਹੈ, ਸਹੀ ਹੈ।
ਠੀਕ ਹੈ ਕਿ ਨਹੀਂ?
ਸਹੀ ਹੈ ਵੀਰੇ।
ਤੇ ਬਾਈ, ਤੁਸੀਂ ਮੈਨੂੰ ਐਂ ਦੱਸੋ ਵੀ ਜਦੋਂ ਕਈ ਵਾਰੀ ਕਿਸਾਨ ਬੀ ਪਾਸ ਕਰ ਦਿੰਦੇ ਆ, ਚੰਗੇ ਝਾੜ ਵਾਲਾ ਬੀ ਹੁੰਦਾ, ਖੜੀ ਰਹਿਣ ਵਾਲੀ ਕਣਕ ਆ, ਇਹ ਹੁਣ ਗ੍ਰੀਨ ਲਾਈਨ ਵਾਲੇ ਐਂ ਤਾਂ ਨਹੀਂ ਕਰ ਦੇਣਗੇ ਵੀ ਫਿਰ ਇਹਨੂੰ ਮਹਿੰਗਾ ਹੀ ਬਾਹਲਾ ਕਰ ਦੇਣ ਵੀ?
ਨਹੀਂ, ਨਹੀਂ।
ਵੀ ਕਿਸਾਨ ਕਹਿ ਦੇਣ ਵੀ ਥੈਲਾ ਹੀ ਪਹੁੰਚ ਤੋਂ ਬਾਹਰ ਆ।
ਆਪਣਾ ਨਾ ਤਕਰੀਬਨ ਹਰੇ ਚਾਰੇ ਇੰਨੀ ਜ਼ਿਆਦਾ ਫੋਕਸ ਸੀਗਾ।
ਹਾਂਜੀ, ਤੂੰ ਮੱਕੀ ਦੇ ਬੀ।
ਹਰੇ ਚਾਰੇ ਦਾ ਹਰੇਕ ਤਰ੍ਹਾਂ ਦਾ ਬੀ ਆਉਂਦਾ ਤੇ ਆਪਣਾ ਸਾਰੀਆਂ ਕੰਪਨੀਆਂ ਨਾਲੋਂ ਰੇਟ ਘੱਟ ਹੁੰਦਾ।
ਠੀਕ ਹੈ ਜੀ।
ਹਾਂਜੀ, ਇਹ ਚੀਜ਼ ਨਹੀਂ ਵੀ ਵਿਸ਼ਵਾਸਘਾਤ ਕਰਾਂਗੇ ਕਿਸੇ ਨਾਲ।
ਜੀ।
ਆਪਣਾ ਰੇਟ ਦੂਜੀਆਂ ਕੰਪਨੀਆਂ ਨਾਲੋਂ ਥੱਲੇ ਹੀ ਹੋਊਗਾ।
ਤੇ ਇੱਕ ਗੱਲ ਹੋਰ ਵੀ ਆ ਵੀ ਜਿਹੜਾ ਹੈਗਾ ਨਾ, ਕਈ ਵਾਰੀ ਕੰਪਨੀ ਕਿਸੇ ਏਰੀਏ 'ਚ ਹੀ ਕੰਮ ਕਰਦੀ ਹੁੰਦੀ ਆ। ਇਹ ਹੁਣ ਵੀਡੀਓ ਆ, ਵੀਡੀਓ ਲਈ ਕੋਈ ਏਰੀਆ ਨਹੀਂਗਾ।
ਕੋਈ ਏਰੀਆ।
ਵੀਡੀਓ ਦਾ ਤਾਂ ਇਹ ਨਹੀਂ ਪਤਾ ਵੀ ਹਰਿਆਣੇ 'ਚ ਕਿਸਾਨ ਦੇਖਣ, ਯੂਪੀ 'ਚ ਦੇਖਣ, ਕਿੱਥੇ ਦੇਖਣ, ਤਾਂ ਕਿੱਥੇ ਕਿੱਥੇ ਬੀਜ ਦੇ ਸਕਦੀ ਆ?
ਸਾਰੇ ਜਗ੍ਹਾ ਤੇ ਬੀਜ ਦੇ ਦਿਆਂਗੇ।
ਸਾਰੀ ਜਗ੍ਹਾ ਤੇ ਬੀਜ ਤਾਂ ਦੇ ਦਿੰਦੇ ਹੁੰਦੇ ਆ, ਸਾਰੀ ਜਗ੍ਹਾ ਤੇ ਸਰਵਿਸ ਨਹੀਂ ਦਿੱਤੀ ਜਾਂਦੀ ਹੁੰਦੀ ਬਾਅਦ 'ਚ।
ਸਰਵਿਸ ਉਹ ਅਸੀਂ ਪੰਜਾਬ, ਹਰਿਆਣਾ, ਰਾਜਸਥਾਨ ਤਾਂ ਹੈਗੀ ਹੈਗੀ ਹੈ ਸਾਡੀ।
ਜੀ।
ਹਾਂਜੀ, ਤੇ ਦੂਜੀ ਜਗ੍ਹਾ ਤੇ ਵੀ ਪ੍ਰਬੰਧ ਕਰ ਦਿਆਂਗੇ ਅਸੀਂ।
ਮਤਲਬ ਕਹਿਣ ਤੋਂ ਭਾਵ ਵੀ ਜਿੱਥੇ ਬੀਜ ਜਾਊਗਾ, ਉੱਥੇ ਕੰਪਨੀ ਅਗਲੇ ਦੀ ਜੇ ਕਿਸਾਨ ਦੀ ਕੋਈ ਕੰਪਲੇਂਟ ਆ ਤਾਂ ਦੇਖਣ ਵਾਸਤੇ ਖੜੂਗੀ?
ਉਹ ਨਾਲ ਹਾਂ, ਜਾਵਾਂਗੇ। ਖੜੂਗੀ।
ਜੇ ਕਿਸਾਨ ਕੋਈ ਸੁਜੈਸ਼ਨ ਮੰਗਣਾ ਚਾਹੁੰਦਾ ਵੀ ਭਾਈ ਫੋਨ ਤੇ ਸਾਨੂੰ ਸੁਜੈਸਟ ਕਰੋ, ਸਰਦਾਰ ਜੀ, ਸਾਨੂੰ ਆਹ ਪ੍ਰੋਬਲਮ ਆ ਰਹੀ ਆ, ਅਸੀਂ ਉਹ ਚੀਜ਼ ਚਾਹੀਦੀ ਆ, ਤਾਂ ਤੁਸੀਂ ਕਰੋਗੇ?
ਹਾਂ, ਉਹ ਨੰਬਰ ਆਪਾਂ ਤੁਹਾਨੂੰ ਦੇ ਦਿਆਂਗੇ।
ਜਦੋਂ ਮਰਜ਼ੀ ਫੋਨ ਕਰੋ।
ਹਾਂ, ਵੈਸੇ ਜਦੋਂ ਮੈਂ ਮੱਕੀ ਦੀ ਪਿਛਲੇ ਸਾਲ ਐਡਵਰਟਾਈਜ਼ਮੈਂਟ ਕਰਕੇ ਗਿਆ ਸੀ, ਇਸ ਵਾਰ ਪਾਈ ਆ। ਤੁਹਾਡੀ ਮੱਕੀ ਤੋਂ ਲੋਕਾਂ ਨੂੰ ਕੋਈ ਸ਼ਿਕਵਾ ਨਹੀਂ, ਤੁਹਾਡੀ ਸਰਵਿਸ ਤੋਂ ਲੋਕਾਂ ਨੂੰ ਕੋਈ ਸ਼ਿਕਵਾ ਨਹੀਂਗਾ। ਤੇ ਜਿਹੜਾ ਪਹਿਲਾਂ ਵਾਲਾ ਹੈ, ਕਿਉਂਕਿ ਦੁਬਾਰਾ ਉਸੇ ਕੰਪਨੀ ਦੀ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਜਿਨ੍ਹਾਂ ਨੇ ਪਹਿਲਾਂ ਲਾਂਭਾ ਨਾ ਦਵਾਇਆ ਹੋਵੇ।
ਸਹੀ ਗੱਲ ਹੈ।
ਨਹੀਂ ਤਾਂ ਬਾਰ-ਬਾਰ ਤਾਂ ਕਿਸੇ ਤੋਂ ਲਾਂਭਾ ਬੰਦਾ ਪੈਸੇ ਲੈ ਕੇ ਫਿਰ ਗਾਲਾਂ ਤਾਂ ਲੈਂਦਾ ਨਹੀਂਗਾ।
ਸਹੀ ਗੱਲ ਹੈ।
ਹਨਾ? ਤੇ ਪਹਿਲਾਂ ਵਾਲਾ ਬਾਈ ਤੁਹਾਡੀ ਸ਼ਾਬਾਸ਼ ਹੈ ਸੱਜਣੋ, ਪਹਿਲਾਂ ਤੁਸੀਂ ਮੈਨੂੰ ਵਧੀਆ ਇੱਜ਼ਤ ਦਵਾਈ ਆ, ਪੈਸੇ ਵੀ ਦਿੱਤੇ ਆ, ਇੱਜ਼ਤ ਵੀ ਦਵਾਈ ਆ, ਠੀਕ ਹੈ ਕਿ ਨਹੀਂ?
ਐਤਕੀ ਪੂਰੀ ਇੱਜ਼ਤ।
ਦੋਨੇ ਕੁਛ ਹੋਇਆ। ਤੇ ਇਸ ਵਾਰ ਤੁਹਾਡੇ ਤੋਂ ਦੁਆਵਾਂ ਵੀ ਆ ਤੁਹਾਡੇ ਲਈ ਤੇ ਉਮੀਦਾਂ ਵੀ ਆ ਸੱਜਣੋ।
ਜ਼ਰੂਰ।
ਐਵੇਂ ਕੰਮ ਕਰੋਗੇ ਤਾਂ ਜਿਹੜਾ ਕਿਸਾਨ ਆ, ਕਿਸਾਨ ਖੁਸ਼ ਆ ਤਾਂ ਫਿਰ ਕੰਪਨੀਆਂ ਨੂੰ ਤਾਂ ਖੁਸ਼ ਕਰ ਹੀ ਦਿੰਦਾ ਹੁੰਦਾ ਕਿਸਾਨ।
ਹਾਂਜੀ ਹਾਂਜੀ।
ਵੱਡੇ ਵੱਡੇ ਗਡਾਊਨ ਪਵਾਉਂਦਾ ਦਿਨਾਂ 'ਚ, ਜਿਹੜਾ ਵਧੀਆ ਕਿਸਾਨਾਂ ਲਈ ਕੰਪਨੀ ਆ।
ਸਾਨੂੰ ਸਭ ਤੋਂ ਜ਼ਰੂਰੀ ਤਾਂ ਕਿਸਾਨ ਆ। ਸਭ ਤੋਂ ਪਹਿਲਾਂ ਕਿਸਾਨ ਆ। ਜੇ ਕਿਸਾਨ ਦੇ ਖੇਤ ਕੁਝ ਹੋਊਗਾ ਤੇ ਸਾਨੂੰ ਫੇਰ ਹੀ ਲਾਭ ਆ।
ਹਾਂ, ਬਿਲਕੁਲ ਬਿਲਕੁਲ। ਆਪਾਂ ਇਹਦੀ ਡਿਟੇਲ ਦੇ ਦਈਏ ਪੂਰੀ ਕਿਸਾਨ ਨੂੰ, ਮਤਲਬ ਯਾਦ ਰਵੇ।
ਹਾਂਜੀ। ਜ਼ਰੂਰ ਜੀ।
ਤਾਂ ਦੱਸੋ ਬਾਈ ਇਹਦੇ ਬਾਰੇ ਕੀ ਕੀ ਧਿਆਨ ਰੱਖਣਾ ਚਾਹੀਦਾ ਕਿਸਾਨ ਨੂੰ ਮੁੱਢ ਤੋਂ ਲੈ ਕੇ ਸਿਰੇ ਤੱਕ।
ਮੇਨ ਪਹਿਲਾਂ ਮੈਂ ਆਪਣੇ ਕਣਕ ਬਾਰੇ ਦੱਸ ਦਿੰਦਾ ਵੀ ਇਹਦੀ ਬਜਾਂਤ ਜਿਵੇਂ ਅਗੇਤੀ ਹੋਊਗੀ ਤਾਂ ਝਾੜ ਵਧੀਆ ਹੋਊਗਾ।
ਜੀ। ਜੀ।
ਜੇ ਪਛੇਤੀ ਆ, ਕਈ ਕਿਸਾਨ ਕਹਿ ਦਿੰਦੇ ਆ ਵੀ ਇਹ ਅਗੇਤੀ ਦਾ ਕਹੀ ਜਾਂਦੇ ਆ, ਪਰ ਇਹ ਅਗੇਤੀ ਪਛੇਤੀ ਜਨਵਰੀ ਤੱਕ ਬਜਾਂਤ ਇਹਦੀ ਬੰਪਰ ਝਾੜ ਆ।
ਜੀ। ਜੀ।
ਗਰਮੀ ਸਰਦੀ ਕੋਰਾ ਵਧੀਆ ਸਹਿਣ ਕਰਦੀ ਆ।
ਮਤਲਬ ਤੁਹਾਡੇ ਕਹਿਣ ਤੋਂ ਭਾਵ ਇਹ ਆ ਵੀ ਗੇਤੀ ਲਾਉਂਗੇ ਤਾਂ ਜ਼ਿਆਦਾ ਵਧੀਆ ਰਿਜ਼ਲਟ ਆਉਣਗੇ।
ਹਾਂਜੀ ਹਾਂਜੀ।
ਵੀ ਉਹਦੀ ਕੰਪਨੀ ਦੀ ਪੂਰੀ ਤਸੱਲੀ।
ਹਾਂਜੀ, ਪੂਰੀ ਤਸੱਲੀ।
ਹਾਂਜੀ।
ਤੇ ਪਛੇਤੀ ਦਾ ਵੀ ਆਪਾਂ ਨੂੰ ਵਧੀਆ ਝਾੜ ਆ।
ਜੀ।
ਨਰਮੇ ਵਾਲੇ ਬੈਲਟਾਂ 'ਚ ਅਸੀਂ ਪਛੇਤੀ ਵੀ ਲਵਾਈ ਹੈ। ਜਲੰਧਰ ਕੋਲੇ ਸਾਡਾ ਪਲਾਟ ਲੱਗਿਆ, ਬਿਲਕੁਲ ਪਛੇਤਾ ਲੱਗਿਆ।
ਠੀਕ ਹੈ।
ਅਸੀਂ ਹੁਣ ਫੀਲਡ ਤਕਰੀਬਨ ਜਿੱਥੇ ਜਿੱਥੇ ਲੱਗੇ ਸੀ, ਸਾਨੂੰ ਇੱਕ ਮਹੀਨਾ ਲੱਗ ਗਿਆ ਸੀ, ਸਾਰੇ ਫੀਲਡ ਚੈੱਕ ਕਰਕੇ ਆਏ ਆ।
ਠੀਕ ਹੈ ਜੀ।
ਬਹੁਤ ਵਧੀਆ ਮੰਨ ਲਓ ਫੀਲਡ ਲੱਗੇ ਆ। ਇਹਦਾ ਮੇਨ ਜਿਹੜੀ ਚੀਜ਼ ਆ ਵੀ ਜਦੋਂ ਇਹ ਮੰਨ ਲਓ ਪਹਿਲਾ ਪਾਣੀ ਲੱਗਦਾ, ਆਮ ਕੀ ਕਰਦੇ ਆ ਜ਼ਿਮੀਂਦਾਰ, ਯੂਰੀਆ ਲੇਟ ਹੋ ਜਾਂਦੀ ਹੈ ਕਣਕ ਨੂੰ ਤੇ ਉਹ ਪੀਲਾਪਨ ਵਿਖਾਉਣ ਲੱਗ ਪੈਂਦੀ ਆ।
ਜੀ। ਜੀ। ਜੀ।
ਇਹਦੀ ਖਾਸ ਨਿਸ਼ਾਨੀ ਇਹ ਹੀ ਆ ਵੀ ਮੰਨ ਲਓ 50 ਕਿੱਲਿਆਂ 'ਚ 4 ਕਨਾਲਾਂ ਪਲਾਂਟ ਲੱਗਿਆ ਹੋਊਗਾ ਨਾ, ਦੂਰੋਂ ਖੜਾ ਅਣਜਾਣ ਬੰਦਾ ਵੀ ਦੱਸ ਸਕਦਾ ਵੀ ਇਹ ਅਲੱਗ ਚੀਜ਼ ਹੈ ਇੱਕ।
ਜੀ। ਅੱਛਾ।
ਇਹਦਾ ਰੰਗ ਇੱਕ ਗ੍ਰੀਨ ਰਹੂਗਾ, ਕਾਲਾ ਸ਼ਾਹ ਰਹੂਗਾ।
ਅੱਛਾ ਜੀ।
ਯੂਰੀਆ ਆਪਾਂ ਘੱਟ ਵੀ ਪਾਵਾਂਗੇ ਫਿਰ ਵੀ ਇਹਦਾ ਰੰਗ ਕਾਲਾ ਸ਼ਾਹ ਰਹੂਗਾ।
ਠੀਕ ਹੈ ਜੀ।
ਨੰਬਰ 2 ਤੇ ਇਹਦਾ ਫੁਟਾਰਾ ਜ਼ਿਆਦਾ ਹੈ, ਝੋਨੇ ਤਰ੍ਹਾਂ ਬੂਟਾ ਮਾਰਦੀ ਹੈ, ਜਿਹਦੇ ਕਰਕੇ ਇਹ ਡਿੱਗਦੀ ਨਹੀਂ ਗੀ।
ਤਾਂ ਕਰਕੇ ਇਹਦੇ ਤੇ 30 ਕਿਲੋ ਬੀ ਨਾਲ ਚੱਲ ਜਾਂਦਾ ਕੰਮ।
ਚੱਲ ਜਾਂਦਾ। ਜੇ ਬੀਜ ਜ਼ਿਆਦਾ ਪਾਵਾਂਗੇ ਉਹਦਾ ਝਾੜ ਦਾ ਕੋਈ ਫਾਇਦਾ ਨਹੀਂਗਾ, ਵੀ ਮੰਨ ਲਓ ਵੱਧ ਪਾਉਣ ਦਾ ਫਾਇਦਾ ਨਹੀਂ। 35 ਕਿਲੋ ਮੈਕਸੀਮਮ ਬੀਜ ਬਹੁਤ ਹੁੰਦਾ।
ਠੀਕ ਹੈ ਜੀ।
ਤੇ ਇੱਕ ਇਹਦਾ ਨਾੜ ਜਿਹੜੀ ਮੰਨ ਲਓ ਨਾੜ ਦੀ ਗੰਢ ਹੈਗੀ ਆ, ਉਹ ਪੂਰੀ ਮੋਟੀ ਆ ਤੇ ਪੱਕੀ ਆ।
ਜੀ।
ਤੀਜਾ ਨੰਬਰ ਜਿਹੜਾ ਇਹਦਾ ਜਦੋਂ ਨਿਸਰਦੀ ਆ ਕਣਕ, ਇਹਦੇ ਨਾਲ ਆਪਾਂ ਝੰਡਾ ਪੱਤਾ ਆਮ ਜ਼ਿਮੀਂਦਾਰ ਕਹਿ ਦਿੰਦੇ ਆ।
ਜੀ। ਹਾਂਜੀ।
ਝੰਡਾ ਪੱਤਾ ਜਦੋਂ ਨਿਸਰਨ ਤੋਂ ਪਹਿਲਾਂ ਝੰਡਾ ਪੱਤਾ ਤਾਂ ਖੜਾ ਹੁੰਦਾ ਜਿਹਨੇ ਸੂਰਜ ਤੋਂ ਕਲੋਰੋਫਿਲ ਵਗੈਰਾ ਲੈਣੀ ਹੁੰਦੀ ਆ। ਇਹ ਆਮ ਕਣਕਾਂ ਕੀ ਹੁੰਦੀਆਂ, ਜਦੋਂ ਨਿਸਰਦੀ ਹੈ ਝੰਡਾ ਪੱਤੇ ਨੂੰ ਬੈਂਡ ਪੈ ਜਾਂਦਾ, ਥੱਲੇ ਹੋ ਜਾਂਦਾ, ਕਿਉਂਕਿ ਉਹਦਾ ਕੰਮ ਖਤਮ ਹੋ ਗਿਆ। ਉਦੋਂ ਬਾਅਦ ਮੰਨ ਲਓ ਸਿੱਟੇ ਨੇ ਆਪਦਾ ਜੋ ਵੀ ਊਰਜਾ ਲੈਣੀ ਉਹ ਲੈਂਦਾ। ਇਹਦੀ ਉਹ ਖਾਸ ਚੀਜ਼ ਆ ਵੀ ਇਹ ਨਾਲ ਰਹਿੰਦਾ।
ਅੱਛਾ।
ਉਹਨੇ ਵੀ ਆਪਦਾ ਤਾਕਤ ਲੈਣੀ ਹੈ, ਇਹਨੇ ਵੀ ਤਾਕਤ ਲੈਣੀ ਆ।
ਅੱਛਾ ਜੀ।
ਇੱਕ ਇਹਦੇ ਮੰਨ ਲਓ ਜੇ ਤੂੜੀ ਦੀ ਗੱਲ ਕਰੀਏ, ਇਹਦੀ ਹਾਈਟ ਚੰਗੀ ਹੋ ਜਾਂਦੀ ਆ ਤੇ ਤੂੜੀ ਵਧੀਆ ਤੂੜੀ ਬਣਦੀ ਆ ਜ਼ਿਮੀਂਦਾਰ ਦੀਆਂ।
ਜੀ। ਖੜੀ ਰਹਿੰਦੀ ਹੈ ਤਾਂ ਤੂੜੀ ਬਣੂਗੀ।
ਹਾਂਜੀ ਹਾਂਜੀ। ਜ਼ਿਮੀਂਦਾਰ ਦੀਆਂ ਮੇਨ ਦੋ ਚੀਜ਼ਾਂ ਹੁੰਦੀਆਂ ਵੀ ਝਾੜ ਵੀ ਜ਼ਿਆਦਾ ਨਿਕਲੇ, ਕਿਉਂਕਿ ਹੱਥਾਂ ਤੇ ਕਟਾਈ ਹੁਣ ਬਿਲਕੁਲ ਖਤਮ ਹੋ ਗਈ ਤੇ ਹੁਣ ਲਾਂਗਾ ਮੁੱਲ ਵਿਕਣ ਲੱਗ ਪਿਆ।
ਇਹਦੇ ਚੋਂ ਤੂੜੀ ਵੀ ਵਧੀਆ ਬਣੂਗੀ ਤੇ ਝਾੜ ਤਾਂ ਵਧੀਆ ਹੋਣਾ ਹੀ ਹੋਣਾ।
ਠੀਕ ਹੈ ਜੀ।
ਹਾਂਜੀ, ਤੇ ਇੱਕ ਦਾਣਿਆਂ ਦਾ ਇਹਨਾਂ ਦਾ ਵਜਨ ਦੇ ਵਧੀਆ ਵਜਨ ਨਿਕਲਦਾ ਦਾਣਿਆਂ ਦਾ, ਕੋਈ ਇਹ ਨਹੀਂਗਾ ਵੀ ਦਾਣਾ ਮੰਨ ਲਓ ਹਲਕਾ ਹੋਊਗਾ। ਮੇਨ ਝਾੜ ਦਾ ਸਭ ਤੋਂ ਵੱਡਾ ਕਾਰਨ ਉਹ ਵੀ ਬਣਦਾ।
ਹੂੰ
ਆਪਾਂ ਦਾਣੇ ਤਾਂ ਹੁਣ ਗਿਣ ਲਏ ਕਿਸੇ ਚੀਜ਼ ਦੇ ਵੈਰਾਈਟੀ ਦੇ, ਮੰਨ ਲਓ 100 ਨਿਕਲ ਗਿਆ, ਜੇ ਉਹਨਾਂ ਦਾ ਵਜਨ ਘੱਟ ਹੋਊਗਾ ਤੇ ਝਾੜ ਤੇ ਅਸਰ ਪੈਣਾ ਹੀ ਪੈਣਾ, ਜਿਹਨੂੰ ਆਪਾਂ ਫੋਕ ਕਹਿ ਦਈਏ ਜਾਂ ਕੁਝ ਕਹਿ ਦਈਏ।
ਹਾਂ। ਹੂੰ ਹੂੰ
ਤੇ ਇਹ ਚੀਜ਼ਾਂ ਇਹਦੀਆਂ ਮੇਨ ਬੰਪਰ ਹੈਗੀਆਂ।
ਠੀਕ ਹੈ ਜੀ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਕਿਸਾਨ ਅਗਲੀ ਵਾਰ ਨੂੰ ਗ੍ਰੀਨ ਲਾਈਨ ਦਾ ਜਿਹੜਾ ਹੈਗਾ 2272, 2272 ਜਿਹੜਾ ਬੀਜ ਹੈ, ਜਦੋਂ ਅਗਲੀ ਵਾਰ ਨੂੰ ਬੀਜਣਗੇ ਤੇ ਬੀਜ ਆ ਜਿਹੜਾ ਉਹ ਕਿਸਾਨ ਨੂੰ ਕਿੱਥੋਂ ਮਿਲੂਗਾ?
ਹਾਂਜੀ, 2272 ਜੀ।
ਡਾਇਰੈਕਟ ਕੰਪਨੀ ਤੋਂ ਮਿਲੂਗਾ, ਡਿਸਟ੍ਰੀਬਿਊਟਰ ਤੋਂ ਮਿਲੂਗਾ?
ਨਹੀਂ, ਸਾਡੇ ਤਕਰੀਬਨ ਹਰੇਕ ਸ਼ਹਿਰ ਦੇ ਵਿੱਚ ਇੱਕ ਇੱਕ ਡਿਸਟ੍ਰੀਬਿਊਟਰ ਹੈਗਾ।
ਜੀ।
ਨੰਬਰ ਤੁਹਾਨੂੰ ਦੇ ਦਿਆਂਗੇ, ਸਾਡੇ ਨਾਲ ਸੰਪਰਕ ਕਰੋ।
ਜੀ,
ਅਸੀਂ ਜਿੱਥੋਂ ਵੀ ਮੰਨ ਲਓ ਜ਼ਿਮੀਂਦਾਰ ਗੱਲ ਕਰੂਗਾ, ਉਹਨਾਂ ਨੂੰ ਉਹਦੇ ਨਜ਼ਦੀਕ ਦਾ ਮੰਨ ਲਓ ਡਿਸਟ੍ਰੀਬਿਊਟਰ ਦਾ ਅਸੀਂ ਨੰਬਰ ਦੇ ਦਿਆਂਗੇ, ਉਹਨਾਂ ਨਾਲ ਸੰਪਰਕ ਕਰ ਲੈਣਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਪ੍ਰੋਬਲਮ ਕਿਸੇ ਤਰ੍ਹਾਂ ਦੀ ਨਹੀਂ, ਨਾ ਕੋਈ ਇਹਨੂੰ ਹਲਦੀ ਰੋਗ ਆ।
ਜੀ। ਹੂੰ
ਫਿਰ ਸਾਡੇ ਫਾਜ਼ਿਲਕਾ ਦੇ ਕੋਲੇ ਸਜਰਾਣਾ ਪਿੰਡ ਆ, ਉੱਥੇ ਕਣਕਾਂ ਦਾ ਮੰਨ ਲਓ ਫੁੱਟ 1.5 ਫੁੱਟ ਤੋਂ ਕੱਦ ਨਹੀਂ ਵੱਧਦਾ।
ਜੀ ਜੀ
ਉਹਦਾ ਸਭ ਤੋਂ ਵੱਡਾ ਕਾਰਨ ਆ ਵੀ ਉੱਥੇ ਸੇਮ ਬਹੁਤ ਜ਼ਿਆਦਾ ਆ ਤੇ ਕਲਰ ਬਹੁਤ ਜ਼ਿਆਦਾ ਆ।
ਜੀ।
ਸਾਡਾ ਉੱਥੇ ਦੁਕਾਨਦਾਰ ਆ, ਉਹਨੇ ਆਪਦੇ ਖੇਤ ਬੀਜੇ ਆ, 4 ਤੋਂ 5 ਕਿੱਲੇ ਦੇ ਕਰੀਬ ਲਾਏ ਉਹਨੇ।
ਜੀ ਜੀ।
ਮੈਂ ਕਹਿੰਦਾ ਵੀ ਉਹ ਬਹੁਤ ਖੁਸ਼ ਹੈ ਐਤਕੀ, ਕਹਿੰਦਾ ਵੀ ਬੰਪਰ ਝਾੜ, ਉਹ ਇੱਕ ਅੱਧੇ ਦਿਨ ਚ ਵੱਢਿਆ ਜਾਣਾ ਫੀਲਡ ਉਹ, ਤੇ ਬਹੁਤ ਵਧੀਆ ਝਾੜ।
ਅੱਛਾ, ਠੀਕ ਹੈ। ਉਹਨੇ 1 ਕਿੱਲਾ ਲਾਇਆ?
ਨਹੀਂ, 4-5 ਕਿੱਲੇ ਦੇ ਕਰੀਬ ਲੱਗੇ ਉਹਦੇ।
4-5 ਕਿੱਲੇ ਲੱਗੇ
ਹਾਂ, ਤੇ ਪਰ ਉੱਥੇ ਉਹ ਕਣਕ ਅਲੱਗ ਦਿਸੀ ਜਾਂਦੀ ਆ, ਕਿਉਂਕਿ ਦੂਜੀਆਂ ਕਣਕਾਂ ਦੀ ਹਾਈਟ ਬਹੁਤ ਛੋਟੀ ਹੈ ਤੇ ਕਣਕਾਂ ਦਬ ਜਾਂਦੀਆਂ।
ਜੀ, ਜੀ।
ਜਿਵੇਂ ਜਿੱਥੇ ਪਾਣੀ ਲਾਇਆ ਖੜ ਗਿਆ ਪਾਣੀ, 20 ਦਿਨ ਪਾਣੀ ਨਾ ਸੁੱਕਿਆ, ਉਹ ਕਾਲੀ ਹੋ ਜਾਂਦੀ ਹੈ।
ਸੋਕ ਸੋਕ ਮੰਨ ਜਾਂਦੀ ਕਣਕ।
ਇੱਕ ਮੇਨ ਇਹਦਾ ਹੋਰ ਕਾਰਨ ਆ, ਆਮ ਕਣਕਾਂ ਜਦੋਂ ਪੱਕ ਜਾਂਦੀਆਂ ਨਾ ਤੇ ਕਾਲਕ ਵਿਖਾਉਣ ਲੱਗ ਪੈਂਦੀ ਉੱਤੋਂ, ਇਹਦੇ ਸੁਨਹਿਰੀ ਪਾ ਮਾਰੂਗੀ ਦੂਰ ਤਾਈਂ।
ਹਾਂਜੀ। ਹੂੰ
ਇਹਦੀ ਇਹ ਵੀ ਖਾਸੀਅਤ ਇੱਕ ਇਹ ਮੰਨ ਲਓ ਇੱਕਦਮ ਨਹੀਂ ਖੜਕਦੀ, ਜਿਵੇਂ ਅਪ੍ਰੈਲ ਮਹੀਨਾ ਚੜ੍ਹ ਗਿਆ ਨਾ, ਆਮ ਕਣਕਾਂ ਜਦੋਂ ਗਰਮੀ ਪਈ ਇੱਕਦਮ ਹੀ ਚੱਕੀਆਂ ਜਾਂਦੀਆਂ।
ਜੀ, ਚੱਕੀਆਂ ਜਾਂਦੀਆਂ।
ਇਹਨੇ ਹੌਲੀ ਹੌਲੀ ਤੁਸੀਂ ਦੇਖ ਸਕਦੇ ਹੋ ਥੱਲੋਂ ਹਰੇ ਵੀ ਹਰਗੰਢ ਖੜੀ ਆ, ਜਿਹਦੇ ਕਰਕੇ ਇਹਦੇ ਦਾਣੇ ਦਾ ਦੁੱਧ ਆ ਜਿਹੜਾ ਹੌਲੀ ਹੌਲੀ ਸੁੱਕਦਾ ਤੇ ਵਜਨ ਨਹੀਂ ਗਵਾਉਂਦੀ ਇਹ, ਵੀ ਦਾਣਾ ਪਿਚਕਦਾ ਨਹੀਂ ਗਾ ਇਹ
ਹੂੰ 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 ਆਉਣ ਵਾਲੇ ਸਮੇਂ ਦੇ ਵਿੱਚ ਵੀ ਸੱਜਣੋ ਪਤਾ ਗੱਲ ਕੀ ਆ ਕਿ ਜੇ ਕਿਸਾਨ ਜਿਉਂਦਾ ਤਾਂ ਕੋਈ ਕੰਪਨੀਆਂ ਜਿਉਂਦੀਆਂ, ਤੇ ਜੇ ਕਿਸਾਨ ਖਤਮ ਹੁੰਦਾ ਤਾਂ ਫਿਰ ਕੰਪਨੀਆਂ ਜ਼ਿਆਦਾ ਚਿਰ ਨਹੀਂ ਚੱਲ ਸਕਦੀਆਂ।
ਕਿਸਾਨ ਦੇ ਸਿਰ। ਹਾਂਜੀ ਹਾਂਜੀ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਘਾਟੇ 'ਚ ਆ ਜੀ, ਵੀ ਪੈਸਟੀਸਾਈਡ ਬਹੁਤ ਮਹਿੰਗੇ ਹੋ ਗਏ ਜਾਂ ਨਰਮਿਆਂ ਦੀਆਂ ਫਸਲਾਂ ਮਰ ਗਈਆਂ।
ਹਾਂ। ਹੂੰ ਹੂੰ
ਜੇ ਇੱਕ ਫਸਲ ਮਰ ਗਈ, ਜੇ ਉੱਥੇ ਕਣਕ ਦੀ ਫਸਲ ਵੀ ਨਾ ਹੋਈ ਤਾਂ ਜ਼ਿਮੀਂਦਾਰ ਖਤਮ ਆ।
ਹੂੰ ਇਹ ਜਿੰਨੇ ਵੀ ਕਿਸਾਨਾਂ ਨੇ ਪੰਜਾਬ ਦੇ ਵਿੱਚ 2272 ਕਣਕ ਬੀਜੀ ਆ ਤੇ ਉਹ ਆਪਦਾ ਕਮੈਂਟ ਬਾਕਸ ਦੇ ਵਿੱਚ ਆਪਦੇ ਰਿਵਿਊ ਵੀ ਦੇ ਦੇਣਗੇ ਵੀ ਗ੍ਰੀਨ ਲਾਈਨ ਦਾ ਤੁਸੀਂ ਜਿਹੜਾ ਬੀਜਿਆ ਹੋਇਆ ਬੀਜ ਆ, ਜਿਹੜਾ 2272 ਬੀਜਿਆ, ਤੁਹਾਡਾ ਉਹਦੇ ਪ੍ਰਤੀ ਕੀ ਐਕਸਪੀਰੀਅੰਸ ਰਿਹਾ?
ਇਹ ਚੀਜ਼ਾਂ ਮੇਨ ਜ਼ਰੂਰੀ ਆ। ਹਾਂਜੀ ਹਾਂਜੀ, ਹਾਂ ਹਾਂ ਜ਼ਰੂਰ।
ਕਿਉਂਕਿ ਕਿਸਾਨ ਮੇਰੀ ਇਕੱਲੇ ਦੀ ਗੱਲ ਸੁਣਨ ਜਾਂ ਕੰਪਨੀ ਦੀ ਇਕੱਲੇ ਦੀ ਗੱਲ ਸੁਣਨ ਜਾਂ ਇੱਕ ਦੋ ਕਿਸਾਨਾਂ ਦੀ ਸੁਣਨ ਤਾਂ ਉਹ ਵੀ ਕਿਤੇ ਨਾ ਕਿਤੇ ਰਾਏ ਨਹੀਂ ਗੀ। ਰਾਏ ਆ ਕਿ ਜਿਹੜੀ ਸਾਂਝੀ ਹੋਵੇ, ਸਾਂਝੀ ਰਾਏ ਉਦੋਂ ਹੀ ਬਣੂਗੀ ਜੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ, ਜੇ ਤੁਸੀਂ 2272 ਬੀਜ ਬੀਜਿਆ ਤਾਂ 2272 ਨਾਲ ਤੁਹਾਡੇ ਕੀ ਤਜਰਬੇ ਰਹੇ ਆ, ਵਾਕਈ ਐਤਕੀਂ ਹੱਟੀਆਂ ਭੱਠੀਆਂ ਦੇ ਮੋੜ ਕੇ ਤੁਹਾਡੇ ਵੀ ਪੱਲੇ ਕੁਛ ਪਿਆ ਜਾਂ ਹੱਟੀਆਂ ਭੱਠੀਆਂ ਦੇ ਮੋੜ ਕੇ ਵੀ ਪੱਲੇ ਕੁਛ ਪਿਆ ਨਹੀਂਗਾ, ਤਾਂ ਤੁਸੀਂ ਦੱਸਿਓ ਜ਼ਰੂਰ ਕੀ ਝਾੜ ਰਿਹਾ, ਕੀ ਤੁਹਾਡਾ ਤਜਰਬਾ ਰਿਹਾ, ਕੀ ਅਗਲੀ ਵਾਰ ਨੂੰ ਤੁਸੀਂ ਬੀਜ ਰਹੇ ਆ ਜਾਂ ਜਿਹੜਾ ਕਿਸਾਨਾਂ ਨੇ ਬੀਜੀ ਆ ਉਹਨਾਂ ਨਾਲ ਤੁਸੀਂ ਮਸ਼ਵਰਾ ਕਰ ਸਕਦੇ ਆ। ਕੰਪਨੀ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿਸ ਰਿਹਾ। ਜੇ ਵਾਕਈ ਤੁਹਾਨੂੰ ਤਜਰਬੇ ਫੀਲਡ ਦੇ ਵਿੱਚੋਂ ਚੰਗੇ ਮਿਲਣ ਤਾਂ ਤੁਸੀਂ ਕੰਪਨੀ ਨਾਲ ਸੰਪਰਕ ਕਰ ਸਕਦੇ ਆ ਸੱਜਣੋ। ਨੰਬਰ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਿਹਾ।